ਜਿਹੜੇ ਪੰਜਾਬ ਦੇ ਫਲੱਡ ਹੈ, ਪੰਜਾਬ ਦੀਆਂ ਕਮਜ਼ੋਰੀਆਂ ਹੈ, ਪੰਜਾਬ ਸਰਕਾਰ ਦੀਆਂ ਨਾਕਾਮੀਆਂ ਹੈ, ਉਹ ਪੰਜਾਬ ਦੇ ਫਾਈਨੈਂਸ ਨਾਲ ਜੁੜੀਆਂ ਹੋਈਆਂ। ਤਾਂ ਮੈਂ ਥੋੜਾ ਜਿਹਾ ਇਸ ਤੇ ਤਮਹੀਦ ਬੰਨ੍ਹ ਕੇ, ਤੇ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਜਨਾਬ ਸਪੀਕਰ, ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹੁੰਦਾ ਕਿ ਜੋ ਪੰਜਾਬ B J P party ਹੈ, ਇਹਦੀ ਜਿਹੜੀ ਸਿਆਸਤ ਹੈ ਔਰ ਇਸ ਸਿਆਸਤ ਦਾ ਜੋ ਮਰਕਜ਼ ਹੈ ਔਰ ਮਹਿਵਰ ਹੈ, ਉਹ ਸਿਰਫ ਇੱਕੋ ਇੱਕੋ ਹੀ ਚੀਜ਼ ਤੇ ਹੈ ਕਿ ਪੰਜਾਬੀ ਜਿਹੜਾ ਹੈ ਇੱਜ਼ਤ ਦੀ ਰੋਟੀ ਖਾ ਸਕੇ, ਪੰਜਾਬੀ ਜਿਹੜਾ ਹੈ ਇਹ ਸਾਰੇ ਹਿੰਦੁਸਤਾਨ ਦੇ ਵਿੱਚ ਸਿਰ ਚੱਕ ਕੇ ਤੇ ਧੌਣ ਅਕੜਾ ਕੇ ਚੱਲ ਸਕੇ। ਸਾਡੀਆਂ ਜਿਹੜੀਆਂ ਬੇਟੀਆਂ, ਸਾਡੀਆਂ ਧੀਆਂ, ਉਹਨਾਂ ਦੇ ਹੱਥਾਂ ਵਿੱਚ ਡਿਗਰੀਆਂ ਤੇ ਨੌਕਰੀਆਂ ਹੋਣ। ਸਾਡਾ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਆਪਣੇ ਪੈਰਾਂ ਤੇ ਖੜਾ ਹੋਵੇ। ਪੰਜਾਬ ਦਾ ਜਿਹੜਾ ਮਜ਼ਦੂਰ ਹੈ, ਇਹ ਪੰਜਾਬ ਦਾ ਮਜ਼ਦੂਰ ਇਹ ਖੁਦ ਕਫੀਲ ਹੋਵੇ। ਪੰਜਾਬ ਦਾ ਵਪਾਰੀ ਜਿਹੜਾ ਹੈ ਇਹ ਖੁਸ਼ਹਾਲ ਹੋਵੇ। ਤੇ ਜਿਹੜੀਆਂ ਬਹਾਰਾਂ ਪੰਜਾਬ ਤੋਂ ਰੁੱਸ ਕੇ ਚਲੀਆਂ ਗਈਆਂ, ਉਹ ਬਹਾਰਾਂ ਇੱਕ ਵਾਰੀ ਫੇਰ ਪੰਜਾਬ ਦੇ ਵਿੱਚ ਲੌਟ ਕੇ ਆਉਣ। ਇਹ B J P party ਦਾ ਸਿਆਸਤ ਦਾ ਮਰਕਜ਼ ਤੇ ਮਕਸਦ ਹੈ। ਸਪੀਕਰ ਸਾਹਿਬ, ਮੈਂ ਇਹ ਵੀ ਵਾਜ਼ੇ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਨਾਲ B J P party ਦੀ ਕੋਈ ਦੁਸ਼ਮਣੀ ਨਹੀਂ ਹੈ, ਸਾਡਾ ਕਾਂਗਰਸ ਨਾਲ ਕੋਈ ਮੁਕਾਬਲਾ ਨਹੀਂ ਹੈ। ਔਰ ਜਿਹੜਾ ਪੰਜਾਬ ਦਾ ਤੇ ਹਿੰਦੁਸਤਾਨ ਦਾ ਮੁਕਾਬਲਾ ਹੈ, ਔਰ ਜਿਹੜਾ ਕਿਸੇ ਦਿਨ ਸਾਡਾ ਸਪੀਕਰ ਸਾਹਿਬ ਪੇਚਾ ਪੈਣਾ ਹੈ, ਤਾਂ ਉਹ ਚੀਨ ਨਾਲ ਪੈਣਾ, ਉਹ ਰੂਸ ਨਾਲ ਪੈਣਾ, ਉਹ ਤਾਈਵਾਨ ਦੇ ਨਾਲ ਪੈਣਾ, ਉਹ ਤੁਰਕੀ ਦੇ ਨਾਲ ਪੈਣਾ। B J P party Hindustan ਦੇ ਵਿੱਚ ਇੱਕ ਐਸਾ ਸਮਾਜ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਿਹੜਾ ਕਿ ਰੂਸੀਆਂ ਦੇ ਤੇ ਚੀਨੀਆਂ ਦਾ ਤੇ ਤੁਰਕਾਂ ਦਾ ਮੁਕਾਬਲਾ ਕਰ ਸਕੇ। ਸਾਡੇ ਬੱਚੇ ਵਿੱਦਿਆ ਦੇ ਇਤਬਾਰ ਨਾਲ, ਕਾਬਲੀਅਤ ਦੇ ਇਤਬਾਰ ਨਾਲ, ਇਹ ਜਿਹੜਾ ਟਰੰਪ ਰੋਜ਼ ਸਾਨੂੰ ਧਮਕੀਆਂ ਦਿੰਦਾ ਹੈ, ਲਲਕਾਰੇ ਮਾਰਦਾ ਹੈ, ਕਿਤੇ ਟੈਰਿਫ ਲਾ ਦਿੰਦਾ ਹੈ, ਕਿਤੇ ਵੀਜ਼ਿਆਂ ਤੇ ਪਾਬੰਦੀ ਲਾ ਦਿੰਦਾ ਹੈ, ਇਹ ਸਾਰਾ ਜਿਹੜਾ ਮਰਕਜ਼ ਹੈ ਇਹ ਹਿੰਦੁਸਤਾਨ ਦੇ ਅਰਥਚਾਰੇ ਤੇ ਫਾਈਨੈਂਸ ਨਾਲ ਜੁੜਿਆ ਹੋਇਆ ਹੈ। ਸਪੀਕਰ ਸਾਹਿਬ, ਜੇ ਕੋਈ ਫਾਈਨੈਂਸ ਮਿਨਿਸਟਰ ਪੰਜਾਬ ਦਾ ਬਣ ਜੇ ਤਾਂ ਉਹਦੇ ਕੋਲੇ ਪੈਸੇ ਨਾ ਹੋਣ, ਜਿਵੇਂ ਅੱਜ ਸਰਕਾਰ ਕੋਲੇ ਨਹੀਂ ਹੈ, ਤਾਂ ਫਿਰ ਕੱਟ ਕਿੱਥੇ ਲੱਗਦੇ ਆ? ਕੱਟ ਲੱਗਦੇ ਆ ਐਜੂਕੇਸ਼ਨ ਦੇ ਵਿੱਚ, ਕਿਉਂਕਿ school education, higher education, medical education, technical education, ਤੁਹਾਡੀਆਂ ਐਗਰੀਕਲਚਰ ਯੂਨੀਵਰਸਿਟੀਜ਼, ਜੇ ਇਹਨਾਂ ਦੇ ਵਿੱਚ ਕੱਟ ਲੱਗਣਗੇ ਤਾਂ ਸਾਡਾ ਸਭ ਤੋਂ ਕੀਮਤੀ, ਸਭ ਤੋਂ ਸਾਡਾ ਪਿਆਰਾ ਅਸਾਸਾ ਕੀ ਹੈ? ਸਾਡੇ ਧੀਆਂ ਪੁੱਤ ਹੈ, ਸਾਡੇ ਬੱਚੇ ਹੈ, ਜਿਹਨੂੰ ਹਿੰਦ ਜਿਹਨੂੰ ਅੰਗਰੇਜ਼ੀ 'ਚ ਅਸੀਂ ਹਿਊਮਨ ਰਿਸੋਰਸ ਕਹਿ ਦਿੰਦੇ ਹਾਂ। ਜੇ ਸਾਡਾ ਹਿਊਮਨ ਰਿਸੋਰਸ ਵੀਕ ਹੋ ਗਿਆ ਤਾਂ ਪੰਜਾਬ ਖੁਦ ਬੇ ਖੁਦ ਕਮਜ਼ੋਰ ਹੋ ਗਿਆ। ਜੇ ਫਾਈਨੈਂਸ ਮਿਨਿਸਟਰ ਕੋਲੇ ਪੈਸੇ ਹੈ ਨਹੀਂ ਤਾਂ ਅਗਲਾ ਕੱਟ ਕਿੱਥੇ ਲੱਗੂਗਾ? ਇਹ ਹਸਪਤਾਲਾਂ 'ਚ ਲੱਗੂਗਾ, ਡਾਕਟਰਾਂ ਤੇ ਲੱਗੂਗਾ, ਦਵਾਈ ਤੇ ਲੱਗੂਗਾ, ਕਿਉਂਕਿ ਸਭ ਤੋਂ ਜ਼ਿਆਦਾ ਨਫਰੀ ਉਹਦੀ ਹੁੰਦੀ ਹੈ। ਇਸ ਕਰਕੇ ਸਪੀਕਰ ਸਾਹਿਬ, ਵੈਸੇ ਤਾਂ ਪੰਜਾਬ ਦੇ ਹਾਲਾਤ ਜਿਹੜੇ ਹੈ ਇਹ ਸਾਲਾਂ ਸਾਲ ਤੋਂ ਗੰਭੀਰ ਰਹੇ ਹੈ, ਪਰ ਜਿੰਨੇ ਗੰਭੀਰ ਅੱਜ ਹੈ, ਐਦੋਂ ਪਹਿਲਾਂ ਸਪੀਕਰ ਸਾਹਿਬ ਇਹ ਕਦੀ ਵੀ ਨਹੀਂ ਹੋਏ। ਔਰ ਜੇ ਮੈਂ ਤੁਹਾਨੂੰ ਯਾਦ ਕਰਾਉਂਦਾ ਜਾਵਾਂ, ਔਰ ਇਹ ਗੰਭੀਰ ਜੇ ਹਰਿਆਣੇ ਦੇ ਨਾਲ ਸਪੀਕਰ ਸਾਹਿਬ, ਇਹ ਐਜੂਕੇਸ਼ਨ ਦਾ ਲਿਹਾਜ਼ ਜਿਹੜਾ ਮੈਂ ਕਹਿ ਰਿਹਾ, ਇਸ ਸਾਲ ਯੂਪੀਐਸਸੀ ਦਾ ਇਮਤਿਹਾਨ ਦੇ ਰਿਜ਼ਲਟ ਆਏ, ਹਰਿਆਣੇ ਦੇ ਅਠਤਾਲੀ ਬੱਚੇ ਯੂਪੀਐਸਸੀ ਦੇ ਵਿੱਚ ਸਿਲੈਕਟ ਹੋ ਗਏ। I A S, I P S, I R S, railway service, revenue service, ਜਿੰਨਾ ਵੀ ਹੁੰਦਾ, ਪੰਜਾਬ ਦੇ ਕੇਵਲ ਪੰਜ ਬੱਚੇ ਜਿਹੜੇ ਹੈ ਇਹਦੇ ਵਿੱਚ। ਇਹ ਇਹ ਜਿਹੜੇ ਪੰਜਾਬ ਦੇ ਹਾਲਾਤ ਬਣੇ ਹੋਏ ਹੈ ਸਪੀਕਰ ਸਾਹਿਬ। ਔਰ ਜਿਹੜਾ ਮੈਂ ਆਪਣੇ ਇਰਦ ਗਿਰਦ ਦੇਖਦਾ ਹਾਂ, ਪਾਕਿਸਤਾਨ, ਸ੍ਰੀਲੰਕਾ, ਬੰਗਲਾਦੇਸ਼, ਨੇਪਾਲ, ਇਹ ਜਿਹੜੇ ਸਾਰੇ ਮੁਲਕ ਜਿਹੜੇ ਹੈ ਇਹ ਦੀਵਾਲੀਆ ਨਿਕਲ ਗਿਆ, ਆਈਐਮਐਫ ਕੋਲੇ ਗਏ, ਔਰ ਇਹ ਹਾਲਾਤ ਜਿਹੜੇ ਹੈ ਅੱਜ ਪੰਜਾਬ ਦੇ ਬਣੇ ਹੋਏ ਹੈ। ਔਰ ਪੰਜਾਬ ਤਾਂ ਆਈਐਮਐਫ ਕੋਲੇ ਵੀ ਨਹੀਂ ਜਾ ਸਕਦਾ, ਜਾਣਾ ਤਾਂ ਗਵਰਨਮੈਂਟ ਆਫ ਇੰਡੀਆ ਕੋਲੇ ਪੈਣਾ। ਔਰ ਜਿਹੜੀ ਆਪ ਪਾਰਟੀ ਦੀ ਜਿਹੜੀ ਰਾਜਨੀਤੀ ਹੈ, ਇਹ ਕਨਫਰੰਟੇਸ਼ਨ ਦੀ ਰਾਜਨੀਤੀ ਰਹੀ ਹੈ, ਇਹ ਕਿਸੇ ਤੇ ਦੂਸ਼ਣ ਲਾਉਣ ਦੀ ਰਾਜਨੀਤੀ ਇਹਨਾਂ ਦੀ ਰਹੀ ਹੈ, ਇਹ ਕਿਸੇ ਨੂੰ ਭੰਡਣ ਦੀ ਰਾਜਨੀਤੀ ਇਹਨਾਂ ਦੀ ਰਹੀ ਹੈ। ਔਰ ਪੰਜਾਬ ਸਰਕਾਰ ਤਾਂ ਆਈਐਮਐਫ ਕੋਲੇ ਜਾ ਨਹੀਂ ਸਕਦੀ। ਔਰ ਜਿਹੜੇ ਮੇਰੇ ਕਲਮਕਾਰ ਵੀਰ ਬੈਠੇ ਹੈ, ਇਹਨਾਂ ਨੂੰ ਯਾਦ ਹੋਣਾ ਜਦੋਂ ਕੇਜਰੀਵਾਲ ਸਾਹਿਬ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਆਇਆ ਕਰਦੇ ਸੀ ਤਾਂ ਕਿਹਾ ਕਰਦੇ ਸੀ ਕਿ ਵੀਹ ਹਜ਼ਾਰ ਦਾ ਤਾਂ ਵੀਹ ਹਜ਼ਾਰ ਕਰੋੜ ਦਾ ਤਾਂ ਮੈਂ ਰੇਤਾ ਹੀ ਇਕੱਠਾ ਕਰ ਦੂੰ, ਉਹ ਤਾਂ ਰੈਵਨਿਊ ਇਕੱਠਾ ਕਰ ਦੂੰਗਾ, ਵੀਹ ਹਜ਼ਾਰ ਕਰੋੜ ਦੀ ਮੈਂ ਸ਼ਰਾਬ ਇਕੱਠੀ ਤੇ ਰੈਵਨਿਊ ਇਕੱਠਾ ਕਰ ਦੂੰਗਾ, ਪੰਜਾਹ ਹਜ਼ਾਰ ਕਰੋੜ ਜਿਹੜਾ ਪੰਜਾਬ ਦੇ ਵਿੱਚ ਕਰਪਸ਼ਨ ਹੋ ਰਹੀ ਹੈ ਮੈਂ ਉਹ ਇਕੱਠਾ ਕਰ ਦੂੰਗਾ। ਔਰ ਨੌਬਤ ਸਪੀਕਰ ਸਾਹਿਬ ਇਹ ਪਹੁੰਚ ਗਈ ਹੈ ਕਿ ਅੱਜ ਇਹੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਇੰਨੇ ਪੈਸੇ ਇਕੱਠੇ ਕਰੂੰਗੀ, ਇਹ ਪਿੰਡਾਂ ਦੇ ਸਰਪੰਚਾਂ ਨੂੰ ਤੇ ਪੈਟਰੋਲ ਪੰਪ ਦੇ ਮਾਲਕਾਂ ਨੂੰ ਚਿੱਠੀ ਲਿਖ ਰਹੀ ਹੈ ਕਿ ਰੰਗਲਾ ਪੰਜਾਬ ਜਿਹੜਾ ਫੰਡ ਹੈ, ਉਹਦੇ ਵਿੱਚ ਤੁਸੀਂ ਡੋਨੇਸ਼ਨ ਦਿਓ। ਸਪੀਕਰ ਸਾਹਿਬ, ਜੇ ਮੇਰੀ ਗੱਲ ਤੇ ਯਕੀਨ ਹੋਵੇ, ਪੰਜਾਬ ਤੇ ਹਰਿਆਣਾ ਦੋ ਸਕੇ ਭਰਾ ਹੈ, ਇੱਕ ਮਾਂ ਦੀ ਔਲਾਦ ਹੈ। ਚਲੋ ਭਰਾ ਅੱਡ ਹੋ ਜਾਂਦੇ ਆ, ਕੋਈ ਵੱਡੀ ਗੱਲ ਨਹੀਂ। ਉਹ ਸਾਡਾ ਛੋਟਾ ਭਰਾ ਸੀ, ਉਹਨੂੰ ਜ਼ਮੀਨ ਵੀ ਕੱਟ ਦਿੱਤੀ। ਅੱਜ ਹਰਿਆਣੇ ਦਾ ਜਿਹੜਾ ਜੀਐਸਟੀ ਦਾ ਟੈਕਸ ਹੈ, ਇਹ ਪੰਜਾਬ ਨਾਲੋਂ ਦੁੱਗਣਾ ਨਹੀਂ, ਤਿੱਗਣਾ ਨਹੀਂ, ਚੌਗਣਾ ਨਹੀਂ, ਇਹ ਪੰਜ ਗੁਣਾ ਹੋ ਚੁੱਕਿਆ। ਗੁੜਗਾਉਂ ਡਿਸਟ੍ਰਿਕਟ ਦੀ ਜਿਹੜੀ ਸਟੈਂਪ ਡਿਊਟੀ ਤੋਂ ਰੈਵਨਿਊ ਆਉਂਦਾ ਹੈ, ਇਕੱਲਾ ਇੱਕ ਜ਼ਿਲ੍ਹੇ ਦਾ ਸਾਰੇ ਪੰਜਾਬ ਨਾਲੋਂ ਜ਼ਿਆਦਾ ਹੋ ਚੁੱਕਿਆ। ਇਸ ਕਰਕੇ ਸਪੀਕਰ ਸਾਹਿਬ, ਮੈਂ ਅੱਜ ਤੁਹਾਨੂੰ ਮੋਟਾ-ਮੋਟਾ, ਕਿਉਂਕਿ ਇਹ ਜਿਹੜਾ ਫਾਈਨੈਂਸ ਹੈ ਇਹਦਾ ਹਊਆ ਬੜਾ ਕਿ ਇਹ ਸਮਝ ਨਹੀਂ ਆ ਸਕਦਾ ਵੀ ਸਪੀਕਰ ਸਾਹਿਬ, ਇਹਦਾ ਕੋਈ ਹਊਆ ਨਹੀਂ ਹੈ। ਇਹ ਜਿਵੇਂ ਆਪਾਂ ਆਪਣੇ ਪਰਿਵਾਰ ਚਲਾਉਂਦੇ ਆ, ਇੱਕ ਪਾਸੇ ਆਮਦਨ ਹੈ, ਇੱਕ ਪਾਸੇ ਖਰਚਾ ਹੈ। ਆਮਦਨ ਨੂੰ ਆਪਾਂ ਰੈਵਨਿਊ ਕਹਿ ਦਿੰਦੇ ਆ, ਖਰਚੇ ਨੂੰ ਆਪਾਂ ਐਕਸਪੈਂਡੀਚਰ ਕਹਿ ਦਿੰਦੇ ਆ। ਤੇ ਮੋਟੇ-ਮੋਟੇ ਆਮਦਨ ਦੇ ਸੋਰਸ ਪੰਜਾਬ ਦੇ ਕਿਹੜੇ ਹੈ? ਜੀਐਸਟੀ ਹੈ ਸਪੀਕਰ ਸਾਹਿਬ, ਇਹ ਤਕਰੀਬਨ ਅਠਾਈ ਹਜ਼ਾਰ ਕਰੋੜ ਇਕੱਠਾ ਹੁੰਦਾ ਹੈ। ਫਿਰ ਵੈਟ ਹੈ ਜਿਹੜਾ ਪੈਟਰੋਲ ਤੇ ਲੱਗਦਾ ਹੈ, ਟਰਾਂਸਪੋਰਟ ਹੈ, ਸਟੈਂਪ ਡਿਊਟੀ ਹੈ, ਇਲੈਕਟ੍ਰਿਸਿਟੀ ਡਿਊਟੀ ਹੈ, ਸੈਂਟਰਲ ਟੈਕਸਿਸ ਤੋਂ ਆਪਣਾ ਸ਼ੇਅਰ ਆਉਂਦਾ ਹੈ ਬਾਈ ਹਜ਼ਾਰ ਕਰੋੜ, ਤੇ ਨਾਨ ਟੈਕਸ ਰੈਵਨਿਊ ਹੈ, ਐਕਸਾਈਜ਼ ਹੈ ਜਿਹਨੂੰ ਸ਼ਰਾਬ ਕਹਿ ਦਿੰਦੇ ਆ। ਇਹ ਸਾਰਾ ਮਿਲਾ ਕੇ ਸਪੀਕਰ ਸਾਹਿਬ ਸਾਡਾ ਇੱਕ ਲੱਖ ਦੋ ਹਜ਼ਾਰ ਕਰੋੜ ਇਕੱਠਾ ਹੁੰਦਾ। ਫਿਰ ਇਹਦੇ ਤੇ ਸਾਨੂੰ ਬੋਰੋਇੰਗ ਮਿਲ ਜਾਂਦੀ ਹੈ, ਪੱਚੀ ਹਜ਼ਾਰ ਕਰੋੜ ਬੋਰੋਇੰਗ ਵੀ ਮਿਲ ਗਈ। ਇਹ ਸਾਰਾ ਮਿਲਾ ਮਲੂ ਕੇ ਸਪੀਕਰ ਸਾਹਿਬ, ਇਹ ਸਾਡਾ ਟੋਟਲ ਜਿਹੜਾ ਰੈਵਨਿਊ ਹੈ ਪੰਜਾਬ ਦਾ, ਇਹ ਤਕਰੀਬਨ ਇੱਕ ਲੱਖ ਤੇ ਕੋਈ ਵੀਹ ਹਜ਼ਾਰ ਕਰੋੜ ਹੈ। ਤੇ ਜਿਹੜੇ ਸਾਡੇ ਖਰਚੇ ਹੈ, ਉਹਦੇ ਸੈਲਰੀ ਹੈ ਛੱਤੀ ਹਜ਼ਾਰ ਕਰੋੜ, ਇਹਦੇ ਚ ਪੈਨਸ਼ਨ ਹੈ ਵੀਹ ਹਜ਼ਾਰ ਕਰੋੜ, ਇਹਦੇ ਚ ਵਿਆਜ ਹੈ ਪੱਚੀ ਹਜ਼ਾਰ ਕਰੋੜ, ਪਾਵਰ ਸਬਸਿਡੀ ਹੈ ਬਾਈ ਹਜ਼ਾਰ ਕਰੋੜ, ਤੇ ਲੋਕਲ ਬਾਡੀਜ਼ ਨੂੰ ਦੇਣਾ, ਪੰਚਾਇਤਾਂ ਨੂੰ ਦੇਣਾ, ਮਿਊਨਿਸਪਲ ਕਾਰਪੋਰੇਸ਼ਨ ਨੂੰ ਦੇਣਾ ਪੰਜ ਹਜ਼ਾਰ ਕਰੋੜ। ਤੇ ਸਾਡਾ ਜਨਰਲ ਰੈਵਨਿਊ ਐਕਸਪੈਂਡੀਚਰ ਹੈ ਬਿਜਲੀ ਦੇ, ਪੈਟਰੋਲ ਦੇ, ਹੋਰ ਅਪਕੀਪ ਦਾ, ਇਹ ਪੰਜਾਹ ਹਜ਼ਾਰ ਕਰੋੜ ਹੈ। ਸਪੀਕਰ ਸਾਹਿਬ, ਇਸ ਤੋਂ ਇਲਾਵਾ ਖਰਚੇ ਤੇ ਆਮਦਨ ਤੋਂ ਇਲਾਵਾ ਪੰਜਾਬ ਦੀ ਤਰੱਕੀ ਵਾਸਤੇ ਵੀ ਪੈਸੇ ਖਰਚਣੇ ਆ। ਮੈਂ ਅਫਸੋਸ ਨਾਲ ਕਹਿਣਾ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਿਰਫ ਪੰਦਰਾਂ ਹਜ਼ਾਰ ਕਰੋੜ, ਪੰਜ ਹਜ਼ਾਰ ਕਰੋੜ ਵੀ ਨਹੀਂ। ਸਪੀਕਰ ਸਾਹਿਬ, ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਕਿ ਇੱਕ ਮਹਿਕਮਾ ਜਿਹਨੂੰ ਪਬਲਿਕ ਰਿਲੇਸ਼ਨਸ ਕਹਿੰਦੇ ਆ, ਪਬਲਿਕ ਰਿਲੇਸ਼ਨ ਦਾ ਮਤਲਬ ਅਖਬਾਰਾਂ 'ਚ ਇਸ਼ਤਿਹਾਰ ਦੇਣੇ, ਆਪਣਾ ਇਸ ਕਿਸਮ ਦਾ ਛੋਟੇ-ਮੋਟੇ ਲੋਕਾਂ ਨੂੰ ਕਹਿਣਾ ਕਿ ਮੱਛਰ ਤੋਂ ਬਚੋ, ਡੇਂਗੂ ਤੋਂ ਬਚੋ, ਫਲਾਨਾ ਪਰਾਲੀ ਨੂੰ ਅੱਗ ਨਾ ਲਾਓ। ਸਪੀਕਰ ਸਾਹਿਬ, ਇਹ ਪੰਜਾਬ ਦਾ ਜਿਹੜਾ ਪਬਲਿਕ ਰਿਲੇਸ਼ਨ ਦਾ ਬਜਟ ਹੁੰਦਾ ਸੀ, ਇਹ ਤੀਹ ਚਾਲੀ ਕਰੋੜ ਹੁੰਦਾ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਔਰ ਮੈਂ ਪਿਛਲੀ ਸਰਕਾਰ 'ਚ ਵੀ ਫਾਈਨੈਂਸ ਮਿਨਿਸਟਰ ਰਿਹਾ, ਕੋਵਿਡ ਦਾ ਸਾਲ ਸੀ, ਕੋਵਿਡ ਦੇ ਵਿੱਚ ਇਸ਼ਤਿਹਾਰ ਵੀ ਦੇਣੇ ਪਏ, ਪਰ ਸੌ ਕਰੋੜ ਤੋਂ ਕਿਤੇ ਨਹੀਂ ਵਧਾਇਆ ਸੀ। ਪਹਿਲੀ ਵਾਰ ਹੋਇਆ ਕਿ ਇੱਕ ਸਰਕਾਰ ਆਈ ਹੈ ਜਿਹਦਾ ਕੈਪੀਟਲ ਐਕਸਪੈਂਡੀਚਰ ਤਾਂ ਪੰਜ ਹਜ਼ਾਰ ਤੋਂ ਥੱਲੇ ਹੈ ਤੇ ਪਬਲਿਕ ਰਿਲੇਸ਼ਨ ਦਾ ਜਿਹੜਾ ਖਰਚਾ ਹੈ ਇਹ ਪੰਦਰਾਂ ਹਜ਼ਾਰ ਪੰਦਰਾਂ ਸੌ ਕਰੋੜ ਹੈ। ਸਪੀਕਰ ਸਾਹਿਬ, ਇਹ ਪੰਜਾਬ ਦੇ ਜਿਹੜੇ ਹਾਲਾਤ ਇਹ ਬਣੇ ਹੋਏ ਹੈ। ਉਸੇ ਤਰ੍ਹਾਂ ਹੀ ਸਪੀਕਰ ਸਾਹਿਬ, ਜਿਹੜੀ ਜਦੋਂ ਇਹਨਾਂ ਨੇ ਸਰਕਾਰ ਸੰਭਾਲੀ ਸੀ, ਬਾਨਵੇਂ ਕਿ ਚੁਰਾਨਵੇਂ ਇਹਨਾਂ ਕੋਲੇ ਐਮਐਲਏ ਆ ਗਏ ਸੀ। ਚਾਹੀਦਾ ਤਾਂ ਸੀ ਕੋਈ ਮੁਸਬਤ ਸੋਚ ਲੈ ਕੇ ਆਉਂਦੇ ਪੰਜਾਬ ਦੀ ਤਰੱਕੀ ਵਾਸਤੇ। ਜਿਹੜੀ ਪੰਦਰਵੀਂ ਫਾਈਨੈਂਸ ਕਮਿਸ਼ਨ ਗਈ, ਉਹਨਾਂ ਨੇ ਪੰਜਾਬ ਦਾ ਜਿਹੜਾ ਸ਼ੇਅਰ ਸੀਗਾ ਸੈਂਟਰਲ ਟੈਕਸਸ ਦੇ ਵਿੱਚ, ਉਹ ਇੱਕ ਦਸ਼ਮਲਵ ਪੰਜ ਸੱਤ ਸੱਤ ਤੋਂ ਵਧਾ ਕੇ ਇੱਕ ਦਸ਼ਮਲਵ ਅੱਠ ਸੌ ਦੋ ਕਰਤਾ।